ਤੂੰ ਕੁਨ ਰੇ ਕਵਨ ਕਹਾਂ ਤੇ ਆਇਓ, ਕੇਤੀ ਨਾ ਜਾਣਾ ਕੇਤੀ ਕੀ ਮੁੱਦਤ ਚਲਤੇ ਖਬਰ ਨਾ ਪਾਇਓ। ਭਗਤ ਨਾਮਦੇਵ ਜੀ ਦਾ ਸ਼ਬਦ, ਕਹਿੰਦੇ ਤੂੰ ਕੌਣ ਹੈ, ਕਿੱਥੋਂ ਆਇਆ? ਕਹਿੰਦੇ ਨਹੀਂ ਜਾਣਦਾ, ਕੇਤੀ ਕੀ ਮੁੱਦਤ ਚਲਤੇ ਖਬਰ ਨਾ ਪਾਇਓ। ਕਹਿੰਦੇ ਕਿੰਨੀਆਂ ਮੁੱਦਤਾਂ ਹੋ ਗਈਆਂ ਚੱਲਦਿਆਂ ਚੱਲਦਿਆਂ, ਕਦੇ ਇਹਦੀ ਖਬਰ ਨਹੀਂ ਵੀ ਤੂੰ ਕੌਣ ਹੈ। ਕਹਿੰਦੇ ਚੱਲਦਿਆਂ ਦਾ ਮਤਲਬ ਕਹਿੰਦੇ ਵੀ ਅਨੇਕਾਂ ਜੂਨੀਆਂ 84 ਲੱਖ ਜੂਨਾਂ ਚੋਂ ਭਟਕਦਾ ਭਟਕਦਾ ਕਹਿੰਦੇ ਮਨੁੱਖ ਤੁਰਿਆ ਜਾ ਰਿਹਾ, ਤੁਰਿਆ ਜਾ ਰਿਹਾ ਵਾ, ਪਰ ਉਹਨੂੰ ਆਪਣਾ ਮੁਕਾਮ ਨਹੀਂ ਦਿਸਦਾ ਵੀ ਕਿੱਥੇ ਜਾ ਕੇ ਰੁਕਣਾ ਵਾ, ਆਖਰ ਉਹਦਾ ਮੁਕਾਮ ਕੀ ਆ, ਕਿੱਥੇ ਜਾ ਕੇ ਇਹਦੀ ਠਹਿਰ ਹੋਣੀ ਆ। ਕਿਉਂਕਿ ਉਹ ਚੱਲੀ ਜਾ ਰਿਹਾ, ਹਰ ਇੱਕ ਮਨੁੱਖ ਆਪਦੇ ਕੰਮ ਧੰਦਿਆਂ 'ਚ ਲੱਗਿਆ ਆ, ਭੱਜ ਚੱਲ ਤੋਂ ਚੱਲ, ਭੱਜੋ ਭੱਜ ਭੱਜੋ ਭੱਜ, ਵਿਆਹ ਸ਼ਾਦੀ, ਬੱਚੇ ਪਰਿਵਾਰ, ਪੈਸਾ ਕਮਾਉਣਾ ਵਾ, ਲੜਕੀ ਦੀ ਸ਼ਾਦੀ ਆ, ਜ਼ਿਮੀਂਦਾਰ ਘਰ ਦੀ ਕਬੀਲਦਾਰੀ ਆ, ਯਾਨੀ ਚੱਲਿਆ ਜਾ ਰਿਹਾ, ਉਹ ਕੁਟੰਬ ਪਾਲਦਾ। ਉਹ ਇਸੇ ਨੂੰ ਚੱਲਣਾ ਸਮਝਦਾ ਵੀ ਮੈਂ ਘਰ ਪਰਿਵਾਰ ਚਲਾਉਣਾ ਵਾ, ਬੱਚਿਆਂ ਦੀ ਪਰਵਰਿਸ਼ ਕਰਦਾ ਵਾਂ, ਗ੍ਰਹਿਸਥ ਜੀਵਨ ਨੂੰ ਸਿਰੇ ਲਾਉਣਾ ਵਾ, ਵੀ ਕਬੀਲਦਾਰੀ ਨਜਿੱਠੀ ਜਾਵੇ, ਬਸ ਇਹ ਵੱਡਾ ਮੈਦਾਨ ਫਤਿਹ ਹੋ ਜੇ ਅਤੇ ਬਸ ਉਹ ਤੋਂ ਬਾਅਦ ਮੇਰੀ ਮੌਤ ਹੋ ਜੇ, ਮਰ ਜਾ, ਮੈਨੂੰ ਕੋਈ ਇਤਰਾਜ਼ ਨਹੀਂ, ਵੀ ਮੇਰੀ ਕੁੜੀ ਦਾ ਵਿਆਹ ਹੋ ਜੇ ਫਿਰ ਮੈਂ ਮਰ ਜਾਂ, ਫਿਰ ਜ਼ਿੰਦਗੀ ਸਫਲ ਹੋ ਜੂਗੀ। ਲੇਕਿਨ ਉਹ ਇਸੇ ਨੂੰ ਸਭ ਕੁਝ ਸਮਝਦਾ, ਪਰ ਇਹ ਅਖੀਰ ਨਹੀਂ ਹੈਗਾ, ਕਿਉਂਕਿ ਤਾਂ ਮੋਹ ਮਾਇਆ ਜੰਜਾਲ ਹੈ ਨਾ। ਕਿ ਪਰਮਾਤਮਾ ਦਾ ਦਰ ਦੀ ਵੀ ਆਵਾਜ਼ ਵੀ ਕੋਈ ਹੈ, ਕਹਿੰਦੇ ਅੰਦਰਲੀ ਆਤਮਾ ਨੂੰ ਸੁਣਨਾ। ਕਹਿੰਦੇ ਤੂੰ ਕੌਣ ਹੈ, ਕਿੱਥੋਂ ਆਇਆ? ਕਹਿੰਦੇ ਆਤਮਾ ਨੂੰ ਜਗ, ਇਹ ਸਵਾਲ ਮਨੁੱਖ ਨੂੰ ਯਾਦ ਹੋਣੇ ਚਾਹੀਦੇ ਆ। ਕਹਿੰਦੇ ਅਯੁੱਧਿਆ ਨੇੜੇ ਇੱਕ ਮਹਾਂਪੁਰਸ਼ ਹੁੰਦੇ ਸੀਗੇ, ਕਹਿੰਦੇ ਵੀ ਤਕਰੀਬਨ 60-70 ਸਾਲ ਪਹਿਲਾਂ, ਕਹਿੰਦੇ ਬਹੁਤ ਤਪਸਵੀ ਸੀਗੇ। ਅਤੇ ਉਹ ਕਹਿੰਦੇ ਹਰ ਇੱਕ ਚੇਲੇ ਦੀ ਉਹ ਭਗਤੀ ਵੇਖਦੇ ਵੀ ਤੈਨੂੰ ਆਤਮ ਦਾ ਗਿਆਨ ਹੈ ਕਿ ਨਹੀਂ ਹੈ, ਤੂੰ ਆਪਣੇ ਆਪ ਨੂੰ ਜਾਣਦਾ ਵੀ ਸੰਸਾਰ 'ਤੇ ਕਿਉਂ ਆਇਆ ਅਤੇ ਕੀ ਕਰਕੇ ਜਾਣਾ, ਇਹਨਾਂ ਸਵਾਲਾਂ ਦਾ ਜਵਾਬ ਤੈਨੂੰ ਆਉਣਾ ਚਾਹੀਦਾ ਵਾ, ਤੈਨੂੰ ਆਤਮਾ ਦਾ ਗਿਆਨ ਜ਼ਰੂਰੀ ਆ, ਤਾਂ ਉਹਨੂੰ ਆਪਦਾ ਚੇਲਾ ਬਣਾਉਂਦੇ ਸੀਗੇ। ਆਤਮਾ ਦਾ ਗਿਆਨ ਦਾ ਮਤਲਬ ਵੀ ਜਿਵੇਂ ਉਹਦੇ 80% ਨੰਬਰ ਹੋਣ, ਵੀ ਪਰਮਾਤਮਾ ਦੇ ਰਾਹ 'ਤੇ ਤੁਰਿਆ ਹੋਇਆ ਮਨੁੱਖ, ਉਹਨੂੰ ਜਾਗਰਤ ਕਰਨਾ ਸੌਖਾ ਹੁੰਦਾ। ਕਹਿੰਦੇ ਅਸੀਂ ਉਸ ਨੂੰ ਆਪਣਾ ਚੇਲਾ ਬਣਾਵਾਂਗੇ, ਇੰਨੀ ਭਗਤੀ ਵਾਲਾ ਹੋਵੇ, ਇਹ ਤੱਤ ਨੂੰ ਜਾਣਦਾ ਹੋਵੇ। ਕਹਿੰਦੇ ਪੰਜ ਤੱਤਾਂ ਦਾ ਸਰੀਰ ਆ ਅਤੇ ਅੰਦਰੋਂ ਗਾਂਹ ਆਤਮਾ ਦੀ ਗਾਂਹ ਪੰਜ ਤੱਤ ਹੁੰਦੇ ਨੇ ਨਾ, ਮਿੱਟੀ, ਪਾਣੀ, ਹਵਾ, ਅੱਗ, ਆਕਾਸ਼, ਤਾਂ ਸਥੂਲ ਸਰੀਰ ਹੋ ਗਿਆ ਨਾ। ਉੱਦਾਂ ਉਦੋਂ ਅੱਗੇ ਆਤਮਾ ਦੇ ਜਿਹੜੇ ਅਗਲੇ ਤੱਤ ਨੇ ਜਿਹੜੇ ਮਤਲਬ ਜਿਵੇਂ ਮਨ, ਬੁੱਧੀ, ਚਿੱਤ, ਹੰਕਾਰ, ਇਹ ਆਤਮਾ ਦੇ ਨਾਲ ਚੱਲਦੇ ਨੇ। ਅਗਲੇ ਤੱਤਾਂ ਦੀ ਆਤਮਾ ਬਣੀ ਹੁੰਦੀ ਆ, ਉਹਦਾ ਗਿਆਨ ਜ਼ਰੂਰੀ ਆ। ਮਨ ਦਾ ਗਿਆਨ, ਬੁੱਧੀ ਦਾ ਗਿਆਨ, ਇੰਦਰੀਆਂ 'ਤੇ ਕਿਵੇਂ ਕੰਟਰੋਲ ਕਰਨਾ। ਕਹਿੰਦੇ ਹਰ ਇੱਕ ਆਤਮਾ ਮਰਨ ਤੋਂ ਬਾਅਦ ਚੇਤਨ ਹੋ ਜਾਂਦੀ ਹੈ, ਸਰੀਰ ਚੋਂ ਬਾਹਰ ਨਿਕਲ ਗਿਆ, ਮੈਂ ਖਤਮ ਹੋ ਗਿਆ, ਲੇਕਿਨ ਇਹ ਆਤਮਾ ਫਿਰ ਜਾਗਤ ਰਹਿ ਜਾਂਦੀ, ਮੈਂ ਫਲਾਨਾ ਮਰਿਆ ਭਟਕ ਰਿਹਾ, ਮੇਰੀ ਗਤੀ ਕਰਾਓ। ਕਿੰਨੀਆਂ ਸਾਖੀਆਂ ਮਿਲਦੀਆਂ ਨੇ ਇਹਦੇ ਬਾਰੇ ਵੀ ਮੇਰੀ ਗਤੀ ਕਰਾਓ, ਮੈਂ ਭਟਕ ਰਿਹਾ ਵਾਂ, ਮੇਰੀ ਮੁਕਤੀ ਨਹੀਂ ਹੋਈ, ਮੇਰਾ ਪਾਠੀ ਪਾਠ ਕਰਕੇ ਚੱਲੇ ਗਏ, ਲੇਕਿਨ ਮੈਨੂੰ ਤਾਂ ਲੱਗਿਆ ਹੀ ਕੋਈ ਨਹੀਂ, ਫਲ ਲੱਗਿਆ ਹੀ ਨਹੀਂ ਹੈਗਾ। ਕਿਉਂਕਿ ਉਹ ਆਤਮਾ ਮਰਨ ਤੋਂ ਬਾਅਦ ਜਿਹੜੀ ਨੂੰ ਗਿਆਨ ਹੁੰਦਾ ਨਾ, ਉਹ ਗਿਆਨ ਪਹਿਲਾਂ ਚਾਹੀਦਾ। ਕਹਿੰਦੇ ਉਹਨੂੰ ਕਹਿੰਦੇ ਨੇ ਵੀ ਉਹ ਗਿਆਨ ਜੇ ਪਹਿਲਾਂ ਹੋ ਜਾਂਦਾ ਫਿਰ ਮਨੁੱਖ ਭਟਕਦਾ ਨਹੀਂ ਹੈਗਾ ਗਾ, ਮੈਨੂੰ ਇਹ ਆਤਮ ਗਿਆਨ ਜ਼ਰੂਰੀ ਆ।
ਇੰਨੀ ਭਗਤੀ ਜ਼ਰੂਰੀ ਆ। ਆਤਮਾ ਦਾ ਗਿਆਨ ਇਹੀ ਹੈ ਵੀ ਮੈਂ ਕੌਣ ਆ, ਕਿੱਥੋਂ ਆਇਆ, ਕਿੱਥੇ ਜਾਣਾ ਮਰ ਕੇ। ਏਤੀ ਨਾ ਜਾਣਾ ਕੇਤੀ ਕੁ ਮੁੱਦਤ ਚਲਤੇ ਖਬਰ ਨਾ ਪਾਇਓ। ਇਹ ਜਾਣਦਾ ਨਹੀਂ ਕਿੰਨੀਆਂ ਮੁੱਦਤਾਂ ਹੋ ਗਈਆਂ ਚੱਲਦਿਆਂ ਚੱਲਦਿਆਂ ਪਰਮਾਤਮਾ ਤੋਂ ਵਿਛੜਿਆ ਹੋਇਆਂ ਨੂੰ। ਤੇ ਅੰਤ ਵੇਲੇ ਵੀ ਅਰਦਾਸ 'ਚ ਕਿਹਾ ਜਾਂਦਾ ਨਾ, ਹੇ ਸੱਚੇ ਪਾਤਸ਼ਾਹ, ਆਪਦੀ ਵਿਛੜੀ ਹੋਈ ਆਤਮਾ ਨੂੰ ਚਰਨਾਂ 'ਚ ਥਾਂ ਦਿਓ, ਚਰਨਾਂ 'ਚ ਨਿਵਾਸ ਬਖਸ਼ੋ। ਕਿਉਂਕਿ ਵਿਛੜ ਗਈ ਆਤਮਾ ਨਾ, ਤੇ ਚਰਨਾਂ ਤੋਂ ਵਿਛੜ ਗਈ। ਲੇਕਿਨ ਉਹ ਉਨੀ ਕੁ ਵਿਛੜੀ ਮਿਲਦੀ ਹੁੰਦੀ ਅਰਦਾਸ ਦੇ ਫਲ ਨਾਲ, ਮਤਲਬ ਜਿੰਨੇ ਕੁ ਉਹਦੇ ਪੁੰਨ ਹੁੰਦੇ ਨੇ, ਜਿੰਨਾ ਕੁ ਆਪਾਂ ਉਹਦੇ ਵਾਸਤੇ ਕੀਤਾ, ਉਪਕਾਰ ਕੀਤਾ ਜਾਂ ਉਹਨੇ ਉਪਕਾਰ ਕੀਤੇ ਜੀਵਨ ਦੇ ਵਿੱਚ, ਓਨਾ ਕੁ ਫਲ ਮਿਲਦਾ ਹੈ। ਤਾਂ ਹਰ ਇੱਕ ਸ਼ਰਾਬੀ ਦੀ ਵੀ ਅਰਦਾਸ ਕਰੀ ਜਾਂਦੇ, ਸੱਚੇ ਪਾਤਸ਼ਾਹ ਇਹ ਵੀ ਆਤਮਾ ਵਿਛੜੀ ਹੈ, ਇਹਨੂੰ ਚਰਨਾਂ 'ਚ ਥਾਂ ਦਿਓ। ਚੋਰ ਉਚੱਕੇ ਦੀ ਅਰਦਾਸ ਕੀਤੀ ਜਾਂਦੀ ਹੈ, ਮਹਾਰਾਜ ਇਹਨਾਂ ਨੂੰ ਵੀ ਆਪਣੇ ਚਰਨਾਂ 'ਚ ਥਾਂ ਦਿਓ। ਪਰ ਹਰ ਇੱਕ ਦੀ ਇੱਥੇ ਤੱਕ ਪਹੁੰਚ ਨਹੀਂ ਹੁੰਦੀ ਗੀ। ਜੇ ਇਹਨਾਂ ਨੂੰ ਗਿਆਨ ਹੋ ਜਾਏ ਤਾਂ ਫਿਰ ਮਨੁੱਖ ਸਾਧੂ ਬਣ ਗਿਆ। ਕਹਿੰਦੇ ਉਹ ਤਾਂ ਸੰਸਾਰ ਤਿਆਗੀ ਮੋਹ ਉੱਠ ਗਿਆ ਸੰਸਾਰ ਦੇ, ਮੈਂ ਤਾਂ ਮਰ ਕੇ ਰੱਬ ਤੱਕ ਜਾਣਾ ਨਾ। ਇਹ ਮੇਨ ਪੁਆਇੰਟ ਹੁੰਦਾ ਵੀ ਇਹ ਆਤਮਾ ਨੂੰ ਕਿਵੇਂ ਜਾਗਰਤ ਕਰੀਏ, ਆਤਮਾ ਜਾਗਤੀ ਚਾਹੀਦੀ ਉਹਦੀ। ਕਹਿੰਦੇ ਏਤੀ ਨ ਜਾਣਾ ਕੇਤੀ ਕੁ ਮੁੱਦਤ ਚਲਤੇ ਖਬਰ ਨਾ ਪਾਇਓ। ਕਹਿੰਦੇ 12 ਬਰਸ ਬਾਲਪਨ ਬੀਤੇ, 20 ਬਰਸ ਕਿਛ ਤਪ ਨਾ ਕੀਓ, 30 ਬਰਸ ਕਿਛ ਦੇਵ ਨਾ ਪੂਜਾ, ਫਿਰ ਪਛਤਾਨਾ ਬਿਰਧ ਭਇਓ। ਕਹਿੰਦੇ 12 ਸਾਲ ਤਾਂ ਬਾਲਪਨ ਬਚਪਨ 'ਚ ਨਿਕਲ ਗਏ, 20 ਵਰਸ ਜਵਾਨੀ ਤਪ ਕਰ ਸਕਦਾ ਸੀਗਾ, 30 ਵਰਸ ਕਿਸੇ ਦੇਵ ਨਾ ਪੂਜਾ, 30 ਸਾਲਾਂ ਕਿਸੇ ਦੇਵਤੇ ਦੀ ਪੂਜਾ ਕਰਨ ਦੀ ਕੀਤੀ ਜਾ ਸਕਦੀ ਸੀ ਕਿ ਉਮਰ ਡਾਊਨ ਹੋ ਰਹੀ ਹੈ, ਵੱਧ ਰਹੀ ਹੈ ਉਮਰ ਤੇ ਤਾਕਤ ਘਟਦੀ ਜਾਂਦੀ ਹੈ। ਫਿਰ ਪਛਤਾਨਾ ਬਿਰਧ ਭਇਓ, ਫਿਰ ਬਿਰਧ ਹੋ ਕੇ ਪਛਤਾਉਂਦਾ, ਮੌਤ ਆ ਜਾਂਦੀ ਅੱਗੇ ਆ ਕੇ। ਲੇਕਿਨ ਇਹ ਸਵਾਲ ਫਿਰ ਖੜ੍ਹੇ ਦਾ ਖੜ੍ਹਾ ਹੀ ਰਹਿ ਜਾਂਦਾ। ਲੇਕਿਨ ਇਹਨਾਂ ਗਿਆਨ ਜ਼ਰੂਰੀ ਚਾਹੀਦਾ ਹਰ ਇੱਕ ਮਨੁੱਖ ਨੂੰ। ਕਹਿੰਦੇ ਕੋਈ ਨਾ ਕੋਈ ਸਿੱਧੀ ਜ਼ਰੂਰੀ ਹੁੰਦੀ ਆ, ਕੋਈ ਦੇਵੀ ਸਿੱਧ ਕੀਤੀ ਆ, ਕੋਈ ਪੀਰ ਬਾਬਾ ਸਿੱਧ ਕੀਤਾ ਵਾ, ਜਾਂ ਕੋਈ ਸ਼ਹੀਦਾਂ ਸਿੰਘਾਂ ਦੀ ਸਾਧਨਾ ਕੀਤੀ ਹੋਈ ਆ ਨਾ। ਉਹ ਸਾਧਨਾ ਦਾ ਮਤਲਬ ਹੁੰਦਾ ਵੀ ਕੋਈ ਚੀਜ਼ ਨੂੰ ਸਿੱਧ ਕੀਤਾ ਵੀ ਉਹ ਉਹਨੂੰ ਰਾਹ ਦਿੰਦੀ ਆ ਆਤਮਾ, ਉਹ ਆਤਮਾ ਉਹਨੂੰ ਰਾਹ ਦਿੰਦੀ ਆ, ਗਾਈਡ ਕਰਦੀ ਆ। ਇਹ ਚਲੀਸੇ ਕੱਟਦੇ ਆ ਤੇ ਚੁਪਹਿਰਾ ਕੱਟਦੇ ਬਾਬਾ ਦੀਪ ਸਿੰਘ ਦੇ ਜਾ ਕੇ ਦਰਬਾਰ ਸਾਹਿਬ, ਉਹ ਵੀ ਇੱਕ ਸਾਧਨਾ ਹੀ ਆ। ਸਾਧਨਾ ਨਾਲ ਉਹਨੂੰ ਗਿਆਨ ਹੋ ਜਾਂਦਾ ਵੀ ਰੱਬ ਨਾਂ ਦੀ ਹਸਤੀ ਹੈ, ਵੀ ਮੇਰੀ ਅਰਦਾਸ ਰੱਬ ਸੁਣ ਸਕਦਾ ਵਾ, ਮੰਨ ਲਓ ਰੱਬ ਤੱਕ ਪਹੁੰਚ ਹੋਵੇ। ਕਹਿੰਦੇ ਇਹ ਤੱਤ ਗਿਆਨ ਜ਼ਰੂਰੀ ਹੁੰਦਾ, ਇਹਨੂੰ ਤੱਤ ਗਿਆਨ ਕਹਿੰਦੇ ਨੇ। ਕਈ ਕੋਟ ਤੱਤ ਕੇ ਵੇਤੇ, ਕਰੋੜਾਂ ਆਤਮਾਵਾਂ ਤੱਤ ਦੇ ਵਿੱਚ, ਤੱਤ ਨੂੰ ਜਾਣਨ ਵਾਲੀਆਂ ਆਤਮਾਵਾਂ ਤੇਰੇ ਦਰਗਾਹ ਤੇ ਖੜ੍ਹੀਆਂ ਅਰਦਾਸ ਕਰਦੀਆਂ। ਕਈ ਕੋਟ ਤੱਤ ਕੇ ਵੇਤੇ, ਕਈ ਕੋਟ ਕੀਏ ਚਿਰ ਜੀਵੇ, ਕਈ ਕੋਟ ਗਿਰੀ ਮੇਰ ਸਵਰਨ ਥੀਵੇ। ਇੰਨਾ ਉੱਚਾ ਪਹੁੰਚਿਆ ਹੋਵੇ ਤਾਂ ਉਹਨਾਂ ਗਿਆਨ ਜ਼ਰੂਰੀ ਹੈ। ਕਹਿੰਦੇ ਆਤਮਾ ਜਾਗਰਤ ਕਰਨਾ ਕੰਪਲਸਰੀ ਹੁੰਦਾ ਵੀ ਉਹਨਾਂ ਆਤਮਾ ਦਾ ਗਿਆਨ ਹੋਵੇ ਵੀ ਆਤਮਾ ਕੀ ਆ, ਸਰੀਰ ਕੀ ਆ, ਸਰੀਰ ਤੇ ਆਤਮਾ ਅਲੱਗ-ਅਲੱਗ ਆ। ਭਗਵਾਨ ਕ੍ਰਿਸ਼ਨ ਜੀ ਨੇ ਵੀ ਅਰਜਨ ਨੂੰ ਇਹ ਸਮਝਾਇਆ ਸੀਗਾ, ਤੂੰ ਇਹ ਸਰਬ ਮ੍ਰਿਤਕ ਸਰੀਰ ਮਿੱਟੀ ਸਮਝ, ਆਤਮਾ ਸਮਝ, ਸਰੀਰ ਨਾ ਸਮਝ। ਸਰੀਰ ਤਾਂ ਮਿੱਟੀ ਆ, ਆਤਮਾ ਜਾਣ।
ਸੋ ਇਸ ਵੀਡੀਓ 'ਚ ਇੰਨੀਆਂ ਗੱਲਾਂ ਜ਼ਰੂਰੀ ਕਰਦੇ ਹਾਂ ਆਪਾਂ। ਸੇਵਾ ਸਿਮਰਨ ਸਾਧਨਾ ਸੰਬੰਧੀ ਕੋਈ ਜਾਣਕਾਰੀ ਸਾਡਾ WhatsApp group join ਕਰੋ। ਆਦੀਆਂ ਬੈਦੀਆਂ ਵਾਧੇ ਤੋਂ ਬਚਣ ਲਈ, ਆਤਮਿਕ ਤੱਤ ਜਾਣਨ ਵਾਸਤੇ ਸਾਡਾ WhatsApp group 'ਤੇ ਆਪਦਾ ਨੰਬਰ ਸੈਂਡ ਕਰੋ, ਉਹਨੂੰ ਸਮਝਾਇਆ ਜਾਊਗਾ ਸੇਵਨ ਸਿਮਰਨ ਸਾਧਨਾ ਕਿਵੇਂ ਕਰੀ ਜਾਂਦੀ ਹੈ, ਆਦੀਆਂ ਵਿਆਧੀਆਂ ਤੋਂ ਛੁਟਕਾਰਾ ਕਿਵੇਂ ਪਾਈਏ। ਸਾਡਾ ਫੋਨ ਨੰਬਰ 994437486 'ਤੇ ਕਾਲ ਵੀ ਕਰ ਸਕਦੇ ਹੋ।